ਹੋਰ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਪਣੇ ਸਮਾਣਾ ਪਟਿਆਲਾ ਰੋਡ ਤੋਂ ਪਹਿਲਾਂ ਵੀ ਦੋ ਤਿੰਨ ਵੀਰਾਂ ਨੇ ਵੀਡੀਓ ਪਾਈ ਸੀ ਬਣਾ ਕੇ ਵੀ ਆਪਣੇ ਰੋਡ ਦਾ ਬਹੁਤ ਬੁਰਾ ਹਾਲ ਹੈ, ਰੋਜ਼ ਹਾਦਸੇ ਹੋ ਰਹੇ ਨੇ। ਹੁਣ ਤੁਹਾਨੂੰ ਮੈਂ ਦਿਖਾਉਣਾ ਜੀ, ਆਹ ਇੱਕ ਖੱਡੇ ਦੇ ਵਿੱਚ ਸਮਾਣੇ ਤੋਂ ਮੁੰਡਾ ਆ ਰਿਹਾ ਸੀਗਾ ਤੇ ਉਹ ਵਿਚਾਰਾ ਇੱਥੇ ਵੱਜਿਆ ਖੱਡੇ ਦੇ ਵਿੱਚ। ਆ ਦੇਖੋ ਕਿੱਡਾ ਖੱਡਾ ਹੈ। ਆ ਹੁਣ ਅਸੀਂ ਛਾਪੇ ਛੂਪੇ ਜੇ ਰੱਖੇ ਨੇ ਇੱਥੇ। ਹਾਂਜੀ, ਤਕੜੱਬੇ ਵਾਲੇ ਅੱਡੇ ਤੋਂ ਅਗਲੇ ਪਾਸੇ ਆ ਜੀ, ਭਾਨਰੇ ਵਾਲੇ ਪਾਸੇ। ਤੇ ਹਾਂਜੀ।
ਬਹੁਤ ਹਨੇਰਾ ਯਾਰ ਭੈਣ ਚੋ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਇਹ ਮਾੜਾ ਮੋਟਾ।
ਤੇ ਬਹੁਤ ਬੁਰਾ ਹਾਲ ਆ। ਸਾਡੇ ਦੇਖਦੇ ਦੇਖਦੇ ਇੱਥੇ ਤਿੰਨ ਗੱਡੀਆਂ ਪੈਂਚਰ ਹੋ ਗਈਆਂ ਨੇ। ਇਸ ਕਰਕੇ ਕੋਈ ਵੀਰ ਇੱਥੋਂ ਲੰਘਦਾ ਇਹਦਾ ਥੋੜਾ ਵੇਖ ਕੇ ਸਲੋ ਕਰਕੇ ਲੰਘੋ। ਬਾਈ ਦੀ ਇਹ ਦੇਖੋ ਲੱਤ ਟੁੱਟ ਗਈ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਵੀਰ ਦੀ।
ਬਈ ਉਹ ਬਹੁਤ ਮੈਂ ਉਰੀ ਰਹਿਣਾ ਆਪ ਟਾਈਮ, ਹੁਣ ਕਰੀਏ ਵੀ ਕੀ ਮੈਂ ਕਈ ਵਾਰ ਰੱਖਦੇ ਆਹ।
ਇਸ ਕਰਕੇ ਪ੍ਰਸ਼ਾਸਨ ਨੂੰ ਇਸ ਬਾਰੇ ਸੋਚਣਾ ਚਾਹੀਦਾ ਥੋੜਾ ਬਹੁਤਾ ਖਿਆਲ ਕੀਤਾ ਜਾਵੇ।